Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, ਨਵਾਂਸ਼ਹਿਰ। ਕਾਲ 7837000066।
ਤੇ ਮਿੱਤਰਾਂ ਚੋਂ ਮਿੱਤਰ ਸਰਦਾਰ ਕੁਲਵਿੰਦਰ ਸਿੰਘ ਜੀ ਢਾਹਾਂ, ਜਿਹੜੇ ਕਿ ਢਾਹਾਂ ਹਸਪੀਟਲ ਦੇ ਅਤੇ ਮੈਡੀਕਲ ਐਜੂਕੇਸ਼ਨ ਦੇ ਚੇਅਰਮੈਨ ਨੇ। ਉੱਥੇ ਜਿੰਨਾ ਵੀ ਉੱਥੇ ਪ੍ਰਬੰਧ ਹੈ, ਉਹ ਇਹਨਾਂ ਦੀ ਨਜ਼ਰਸਾਨੀ ਹੇਠ ਜਿੰਨੀਆਂ ਵੀ ਸੇਵਾਵਾਂ ਉੱਥੇ ਚੱਲਦੀਆਂ, ਉਹ ਸਾਰੀਆਂ ਹੀ ਇਹਨਾਂ ਦੇ ਪ੍ਰਬੰਧ ਹੇਠ ਸਾਰੀਆਂ ਚੱਲਦੀਆਂ। ਇਹਨਾਂ ਦੀ ਬਹੁਤ ਵੱਡੀ ਟੀਮ ਹੈ। ਉਹ ਟੀਮ ਦੇ ਤਹਿਤ
ਵਾਰੀ ਸੜਕ ਤੇ ਇਦਾਂ ਕ੍ਰਾਸ ਕਰਦਾ ਕਿ ਜਿਹੜਾ ਕਾਰ ਵਾਲਾ ਹੈ ਉਹੀ ਬ੍ਰੇਕ ਲਾ ਲਵੇ ਜਾਂ ਸਕੂਟਰ ਵਾਲਾ ਹੀ ਬ੍ਰੇਕ ਲਾ ਲਵੇ ਵੀ ਮੈਂ ਪਹਿਲਾਂ ਲੰਘਣਾ। ਪੈਦਲ ਵਿਅਕਤੀ ਵੀ ਇੱਥੇ ਪਹੁੰਚ ਗਿਆ। ਅਸੀਂ ਕਈ ਵਾਰੀ ਦੇਖਦੇ ਹਾਂ, ਉਹ ਚੱਲਦਾ ਚੱਲਦਾ ਕਾਰ ਦੇ ਬਿਲਕੁਲ ਕੋਲ ਆ ਜਾਂਦਾ ਔਰ ਉਹਨੂੰ ਇੰਜ ਲੱਗਦਾ ਕਿ ਕਾਰ ਵਾਲਾ ਹੀ ਮਾੜਾ ਮੋਟਾ ਪਰੇ ਹੋ ਕੇ ਜਾਂ ਮੇਰੇ ਲਈ ਬ੍ਰੇਕ ਲਾਵੇ ਜਾਂ ਪਰੇ ਹੋ ਜਾਵੇ, ਮੈਂ ਨਹੀਂ ਰੁਕਣਾ। ਜਿਹੜੇ ਸਾਡੇ ਬੱਚੇ ਸਕੂਟਰਾਂ ਤੇ ਜਾਂਦੇ ਆ, ਮੋਟਰਸਾਈਕਲਾਂ ਤੇ ਜਾਂਦੇ ਆ, ਉਹਨਾਂ ਦੇ ਵਿੱਚ ਤਾਂ ਕਹਾਣੀ ਬਹੁਤ ਜ਼ਿਆਦਾ ਫਿਕਰ ਵਾਲੀ ਆ ਬੱਚੇ, ਕਿਉਂਕਿ ਜਿਹੜਾ ਇੰਜਣ ਹੈ ਉਹਨੇ ਨਹੀਂ ਬੋਲਣਾ। ਜਿਹੜੇ ਇੰਜਣ ਤੇ ਅਸੀਂ, ਜਿਹਦੀ ਸਾਡੇ ਮੋਟਰਸਾਈਕਲ 'ਚ ਫਿੱਟ ਆ, ਸਕੂਟਰ 'ਚ ਫਿੱਟ।
ਮੇਰੇ ਪਰਮ ਮਿੱਤਰ ਸਰਦਾਰ ਹਰਪ੍ਰਭਾ ਮਹਿਲ ਸਿੰਘ ਜੀ, ਚੇਅਰਮੈਨ ਭਗਤ ਪੂਰਨ ਸਿੰਘ ਲੋਕ ਸੇਵਾ ਟਰੱਸਟ, ਉਹਨਾਂ ਦੇ ਸਾਰੇ ਟਰੱਸਟ ਦੇ ਮੈਂਬਰ ਸਾਹਿਬਾਨ, ਸਰਦਾਰ ਜਸਪਾਲ ਸਿੰਘ ਜੀ ਗਿੱਧਾ ਸਾਹਿਬ, ਸਾਬਕਾ ਡੀਓ ਸਾਹਿਬ ਅਤੇ ਹੋਰ ਅੱਜ ਦੇ ਇਸ ਪੰਡਾਲ ਦੇ ਵਿੱਚ ਮਹਾਨ ਸ਼ਖਸੀਅਤਾਂ, ਇੱਧਰ ਮੇਰੀਆਂ ਭੈਣਾਂ ਅਤੇ ਧੀਆਂ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਟੇਜ ਤੋਂ ਬਹੁਤ ਹੀ ਗਿਆਨ ਵਾਲੀਆਂ ਗੱਲਾਂ ਹੋਈਆਂ। ਭਗਤ ਪੂਰਨ ਸਿੰਘ ਲੋਕ ਸੇਵਾ ਟਰੱਸਟ, ਇਹਨਾਂ ਨੂੰ ਮੈਂ ਨਮਸਕਾਰ ਕਰਦਾ। ਇਹਨਾਂ ਦੇ ਜਿਨ੍ਹਾਂ ਨੇ ਇੰਨੀਆਂ ਸੇਵਾਵਾਂ ਗਿਣਾਈਆਂ, ਬਹੁਤ ਵੱਡੀਆਂ ਇਹਨਾਂ ਦੀਆਂ ਸੇਵਾਵਾਂ ਆ ਤੇ ਸ਼ਲਾਘਾ ਕਰਦਾ। ਤੁਸੀਂ ਇਹੋ ਜਿਹੇ ਜਿਹੜੇ ਕਾਰਜ ਆ ਉਹ ਅੱਗੇ ਵੀ ਕਰਦੇ ਰਹੋ ਤਾਂ ਕਿ ਪ੍ਰਮਾਤਮਾ ਦਾ ਤੁਹਾਡੇ ਤੇ ਹੱਥ ਰਹੇ ਤੇ ਸਮਾਜ ਦੇ ਵਿੱਚ ਇਹ ਵੀ ਇੱਕ ਸੁਧਾਰ ਦੀ ਲਹਿਰ ਹੈ।
ਜਿਵੇਂ ਸਟੇਜ ਤੋਂ ਸੜਕ ਸੁਰੱਖਿਆ ਅਤੇ ਵੱਖ-ਵੱਖ ਵਿਸ਼ਿਆਂ ਤੇ ਗੱਲ ਕੀਤੀ, ਚੇਅਰਮੈਨ ਸਾਹਿਬ ਨੇ ਸਾਡੇ ਅਦਾਰੇ ਦੀ ਵੀ ਗੱਲ ਕੀਤੀ। ਅਸੀਂ ਦੋਨੇ ਟਰੱਸਟ ਜਿਹੜੇ ਆ ਇੱਕੋ ਜਿਹੇ ਕੰਮ ਕਰ ਰਹੇ ਆ। ਸੰਨ 1981 ਦੇ ਵਿੱਚ ਬਾਬਾ ਬੁੱਧ ਸਿੰਘ ਢਾਹਾਂ ਜੀ ਕੈਨੇਡਾ ਦੀ ਧਰਤੀ ਨੂੰ ਛੱਡ ਕੇ ਉਹਨਾਂ ਨੇ ਢਾਹਾਂ ਕਲੇਰਾਂ ਵਿਖੇ ਆ ਕੇ ਜਿਹੜੇ ਸਾਰੇ ਪੰਜਾਬ ਦੇ ਲੋਕਾਂ ਦੇ ਲਈ ਇਹ ਸੇਵਾ ਦਾ ਜਿਹੜਾ ਜੱਗ ਸ਼ੁਰੂ ਕੀਤਾ, ਉਹਦਾ ਨੀਂਹ ਪੱਥਰ ਵੀ ਭਗਤ ਪੂਰਨ ਸਿੰਘ ਜੀ ਆਪਣੇ ਹੱਥੀਂ ਰੱਖ ਕੇ ਗਏ ਸੀ। ਉਹਨਾਂ ਵੱਲੋਂ ਇਹ ਕਾਰਜ ਸ਼ੁਰੂ ਕੀਤਾ, ਅੱਜ 43, 44 ਸਾਲ ਹੋ ਗਏ, ਬਾਖੂਬੀ ਜਿਹੜੀਆਂ ਉੱਥੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਪੁਰਾ ਮਹਿਲ ਸਿੰਘ, ਚੇਅਰਮੈਨ ਭਗਤ ਪੂਰਨ ਸਿੰਘ ਲੋਕ ਸੇਵਾ ਟਰੱਸਟ Barnala Kalan. ਅੱਜ ਬਹੁਤ ਖੁਸ਼ੀ ਦਾ ਮੌਕਾ ਹੈ ਕਿ ਅਸੀਂ ਹਰ ਸਾਲ ਦੀ ਤਰ੍ਹਾਂ ਅੱਜ ਫੇਰ ਉਹ ਲੋੜਵੰਦ ਬੱਚੀਆਂ, ਲੋੜਵੰਦ ਬੱਚੇ, ਉਹਨਾਂ ਨੂੰ ਜਿੱਥੇ ਸਿਲਾਈ ਸਿੱਖਣ ਤੋਂ ਬਾਅਦ ਸਰਟੀਫਿਕੇਟ ਦਿੱਤੇ ਹੈ, ਨਾਲ ਉਹਨਾਂ ਨੂੰ ਅਸੀਂ ਮਸ਼ੀਨ ਵੀ ਦਿੱਤੀ ਹੈ ਕਿ ਉਹ ਮਸ਼ੀਨ ਦੇ ਨਾਲ ਆਪਣੇ ਘਰ ਜਾ ਕੇ ਆਪਣਾ ਜਿਹੜਾ ਰੁਜ਼ਗਾਰ ਆ ਉਹਨੂੰ ਹੁਣ ਜਾਰੀ ਰੱਖਣ ਅਤੇ ਆਪਣੇ ਪਰਿਵਾਰ ਦਾ ਤੇ ਆਪਣਾ ਢਿੱਡ ਪਾਲਣ, ਕਿਉਂਕਿ ਸਮੇਂ ਦੀ ਬਹੁਤ ਵੱਡੀ ਲੋੜ ਹੈ। ਬੇਰੁਜ਼ਗਾਰੀ ਬਹੁਤ ਜ਼ਿਆਦਾ ਹੈ, ਜਿਸ ਤਹਿਤ ਹਰੇਕ ਇਨਸਾਨ ਵਿੱਚ ਕੋਈ ਨਾ ਕੋਈ ਹੁਨਰ ਹੋਣਾ ਬਹੁਤ ਜ਼ਰੂਰੀ ਹੈ। ਉਹਦੇ ਤਹਿਤ ਭਗਤ ਪੂਰਨ ਸਿੰਘ ਲੋਕ ਸੇਵਾ ਟਰੱਸਟ ਨੇ ਤਹੱਈਆ ਕੀਤਾ ਹੋਇਆ ਵੀ ਜਿੰਨੀਆਂ ਵੀ ਬੱਚੀਆਂ ਭਾਵੇਂ ਸਾਡੇ ਜਿਹੜੇ ਮਰਜ਼ੀ ਪਿੰਡਾਂ ਜਿੱਥੋਂ ਮਰਜ਼ੀ ਇੱਥੇ ਆ ਕੇ ਸਿੱਖਣਾ ਚਾਹਣ, ਉਹ ਇੱਥੇ ਆ ਕੇ ਬਿਲਕੁਲ ਫ੍ਰੀ ਹੈ, ਇੱਕ ਵੀ ਪੈਸਾ ਨਹੀਂ, ਕਿਸੇ ਵੀ ਦਾ ਕੱਪੜੇ ਤੱਕ ਨਹੀਂ ਉਹਨਾਂ ਕੋਲ ਜਿਹੜਾ ਲਈਦਾ, ਤੇ ਉਹ ਬਿਲਕੁਲ ਫ੍ਰੀ ਇਹ ਸੇਵਾ ਹੈਗੀ ਹੈ। ਇਹ ਸ਼ਾਮ ਨੂੰ 3 ਵਜੇ ਤੋਂ ਲੈ ਕੇ 6 ਵਜੇ ਤੱਕ ਜਿਹੜਾ ਸੈਂਟਰ ਚੱਲਦਾ ਆ, ਤੇ ਆਸੇ-ਪਾਸੇ ਦੇ ਪਿੰਡਾਂ ਦੇ ਬੱਚਿਆਂ ਨੂੰ ਵੀ ਬੇਨਤੀ ਹੈ ਕਿ ਉਹ ਵੱਧ ਤੋਂ ਵੱਧ ਇਹ ਸੇਵਾ ਦਾ ਫਾਇਦਾ ਉਠਾਉਣ। ਪਿੰਡ ਬਰਨਾਲਾ ਕਲਾਂ ਵਿਖੇ ਗੁਰਦੁਆਰਾ ਸਾਧ ਸੰਗਤ ਦੇ ਹਾਲ ਦੇ ਵਿੱਚ ਇਹ ਜਿਹੜਾ ਸੈਂਟਰ ਚੱਲਦਾ, ਇਸ ਸੈਂਟਰ ਦੇ ਵਿੱਚ ਮੈਡਮ ਪਰਮਜੀਤ ਕੌਰ ਇਸ ਵੇਲੇ ਸੇਵਾ ਨਿਭਾ ਰਹੇ ਹੈ ਅਤੇ ਹਰ ਸਾਲ 10 ਤੋਂ 15 ਬੱਚੀਆਂ ਜਿਹੜੀਆਂ ਆ ਉਹ ਇਹ ਜਿਹੜੀ ਸੇਵਾ ਲੈ ਕੇ ਉਹ ਆਪਣਾ ਰੁਜ਼ਗਾਰ ਪ੍ਰਾਪਤ ਕਰਦੀਆਂ। ਐਤਕੀਂ ਬੱਚੀਆਂ ਘੱਟ ਸੀ, ਅੱਠ ਬੱਚਿਆਂ ਨੇ ਰੁਜ਼ਗਾਰ ਪ੍ਰਾਪਤ ਕੀਤਾ, ਕਿਉਂਕਿ ਬੱਚਿਆਂ ਨੂੰ ਇਹ ਨਹੀਂ ਇੱਕ ਆਸ ਹੈਗੀ ਵੀ ਸਰਟੀਫਿਕੇਟ ਦੇ ਦਈਏ ਅਸੀਂ। ਜਦੋਂ ਉਹ ਪੂਰਾ ਸਿੱਖ ਲੈਂਦੀਆਂ, ਉਸ ਤੋਂ ਬਾਅਦ ਉਹਨਾਂ ਦਾ ਟੈਸਟ ਵੀ ਲਿਆ ਜਾਂਦਾ, ਇੱਕ ਬੋਰਡ ਬਣਾਇਆ ਜਾਂਦਾ, ਜਿਹੜੇ ਐਕਸਪਰਟ ਜਿਹੜੇ ਸਾਡੇ ਹੈਗੇ ਆ ਜਿਹੜੇ ਸਿਲਾਈ ਕਢਾਈ ਦੇ, ਉਹ ਫਿਰ ਉਹ ਟੈਸਟ ਲੈਂਦੇ ਉਹਨਾਂ ਦਾ। ਉਹ ਟੈਸਟ ਤੋਂ ਟੈਸਟ ਕਲੀਅਰ ਕਰ ਜਾਂਦੇ ਜਿਹੜੇ ਬੱਚੇ, ਉਹਨਾਂ ਨੂੰ ਫਿਰ ਜਿਹੜੀਆਂ ਮਸ਼ੀਨਾਂ ਦਿੱਤੀਆਂ ਜਾਂਦੀਆਂ, ਸਰਟੀਫਿਕੇਟ ਦਿੱਤੇ ਜਾਂਦੇ ਆ। ਤੇ ਮੈਂ ਕਿਉਂਕਿ ਬਹੁਤ ਸੇਵਾਵਾਂ ਜਿਹੜੀਆਂ ਚੱਲ ਰਹੀਆਂ ਟਰੱਸਟ ਵੱਲੋਂ, ਉਹਨਾਂ ਦਾ ਮੈਂ ਜੇ ਲੰਮਾ ਸਮਾਂ ਲੱਗੇਗਾ। ਹੁਣ ਮੈਂ ਇਹ ਬੇਨਤੀ ਕਰਦਾ ਸਾਰੇ ਬੱਚਿਆਂ ਨੂੰ, ਇਹ ਸੇਵਾ ਦਾ ਵੱਧ ਤੋਂ ਵੱਧ ਸੇਵਾ ਦਾ ਜਿਹੜਾ ਫਾਇਦਾ ਉਠਾਓ ਤੇ ਵੱਧ ਤੋਂ ਵੱਧ ਬੱਚੇ ਆਸੇ-ਪਾਸੇ ਦੇ ਪਿੰਡਾਂ ਦੇ ਵਿੱਚੋਂ ਆ ਕੇ ਇੱਥੇ ਜਿਹੜਾ ਆ ਸਿਲਾਈ ਸਿੱਖਦੇ ਆ, ਸਿਲਾਈ ਸਿੱਖ ਸਕਦੇ ਆ। 3 ਤੋਂ ਲੈ ਕੇ 6 ਵਜੇ ਤੱਕ ਦਾ ਟਾਈਮ ਆ, ਉਹ ਕਿਸੇ ਵੇਲੇ ਵੀ ਇਸ ਵੇਲੇ ਆ ਕੇ ਉਹ ਆਪਣਾ ਜਿਹੜਾ ਇਹ ਸਿੱਖ ਕੇ ਤੇ ਆਪਣੇ ਪਰਿਵਾਰ ਦਾ, ਆਪਣਾ ਜਿਹੜਾ ਰੁਜ਼ਗਾਰ ਆ ਜਿਹੜਾ ਉਹ ਕਾਇਮ ਕਰ ਸਕਦੇ ਆ। ਮੈਂ ਹੁਣ ਬੇਨਤੀ ਕਰਦਾ, ਸਾਡੇ ਨਾਲ ਸਾਡੇ ਬਹੁਤ ਹੀ ਸਾਡੇ ਜਿਹੜੇ ਆ ਚੀਫ ਗੈਸਟ ਹੈ ਸਾਡੇ ਅੱਜ ਦੇ ਸਰਦਾਰ ਕੁਲਵਿੰਦਰ ਸਿੰਘ ਜੀ ਢਾਹਾਂ, ਹਸਪੀਟਲ ਢਾਹਾਂ ਅਤੇ ਮੈਡੀਕਲ ਐਜੂਕੇਸ਼ਨ ਦੇ ਚੇਅਰਮੈਨ ਹੈ ਉੱਥੇ, ਇਹਨਾਂ ਦੀਆਂ ਸੇਵਾਵਾਂ ਬਹੁਤ ਵੱਡੀਆਂ। ਇਹਨਾਂ ਨੂੰ ਵੀ ਬੇਨਤੀ ਕਰਦਾ ਇਹ ਵੀ ਦੋ ਸ਼ਬਦ ਜ਼ਰੂਰ ਕਹਿਣਗੇ।
ਹਾਂਜੀ। ਸੁਮਨ ਬੇਟੀ ਅੱਗੇ ਤਿਆਰ ਰਹੇ।
ਇਹ ਟਰੱਸਟ ਬਹੁਤ ਹੀ ਸੇਵਾ ਭਾਵਨਾ ਨਾਲ ਇਹ ਕੰਮ ਕਰ ਰਿਹਾ। ਮੈਂ ਇਸ ਦਾ ਤਹਿ ਦਿਲੋਂ ਧੰਨਵਾਦ ਹਾਂ। ਜਿਹੜਾ ਇੱਕ ਕਿੱਤੇ ਮੁਖੀ ਦਾ ਕਿਸੇ ਨੂੰ ਕਿੱਤਾ ਦੇਣਾ, ਉਹ ਬਹੁਤ ਵੱਡਾ ਕੰਮ ਹੈ, ਕਿਉਂਕਿ ਕਿੱਤੇ ਨਾਲ ਹੀ ਸਾਡੀ ਜਿਹੜੀ ਜ਼ਿੰਦਗੀ ਹੈ ਉਹੀ ਸਮਰਦੀ ਹੈ। ਕਿੱਤਾ ਜਿਹੜਾ ਸਾਨੂੰ ਕੋਈ ਕਿੱਤਾ ਵੀ ਹੁੰਦਾ, ਉਹ ਆਪਾਂ ਕੋਈ ਵੀ ਸਾਡਾ ਕਿੱਤਾ ਜਿਹੜਾ ਉਹ ਕੋਈ ਖੋਹ ਨਹੀਂ ਸਕਦਾ, ਕੋਈ ਉਹਨੂੰ ਚੋਰ ਨਹੀਂ ਚੁੱਕ ਸਕਦਾ ਤੇ ਸਾਡੀ ਜਿਹੜੀ ਆ ਉਹ ਰੁਜ਼ਗਾਰ ਦਾ ਵੀ ਸਾਧਨ ਬਣਦਾ। ਮੈਂ ਇੰਨੇ ਹੀ ਸ਼ਬਦ ਕਹਿੰਦਾ ਹੋਇਆ ਕਮੇਟੀ ਦਾ ਤੇ ਚੇਅਰਮੈਨ ਹਰਪ੍ਰਭ ਮਹਿਲ ਸਿੰਘ ਦਾ ਬਹੁਤ ਰਿਣੀ ਹਾਂ। ਇਹ ਟਰੱਸਟ ਬਹੁਤ ਚਿਰ ਤੋਂ ਹੀ ਕੰਮ ਕਰ ਰਿਹਾ। ਮੈਂ ਕੁਛ ਇਹਨਾਂ ਦਾ ਮੈਂਬਰ ਥੋੜ੍ਹਾ ਚਿਰ ਰਿਹਾ, ਉਸ ਤੋਂ ਬਾਅਦ ਕੁਛ ਮੇਰੇ ਰੁਝੇਵੇਂ। ਬਹੁਤ ਸੁਚੱਜੇ ਢੰਗ ਨਾਲ ਤੇ ਬਹੁਤ ਦੇਖ ਰੇਖ ਨਾਲ ਤੇ ਜ਼ਿੰਮੇਵਾਰੀ ਨਾਲ ਇਹ ਕਰਦੇ ਨੇ ਤੇ ਮੈਂ ਇਹਨਾਂ ਦਾ ਤਹਿ ਦਿਲੋਂ।
ਜਸਪਾਲ ਸਿੰਘ ਜੀ ਗਿੱਧਾ, ਜਿਹੜੇ ਸਾਡੇ ਰੋਡ ਸੇਫਟੀ ਮਿਨਿਸਟਰ ਸੋਸਾਇਟੀ ਦੇ ਜਨਰਲ ਸਕੱਤਰ ਨੇ।
ਇਹ ਸੰਸਥਾ, ਇਹ ਟਰੱਸਟ ਬਹੁਤ ਚਿਰ ਤੋਂ ਕੰਮ ਕਰ ਰਿਹਾ ਹੈ ਔਰ ਸਾਨੂੰ ਬੜੇ ਮੌਕੇ ਮਿਲਦੇ ਹਨ ਇੱਥੇ ਆਉਣ ਦੇ। ਇਸ ਟਰੱਸਟ ਦੀ ਬਦੌਲਤ ਇੱਥੇ ਖੂਨਦਾਨ ਕੈਂਪ ਵੀ ਲੱਗਦੇ ਆ, ਅੱਖਾਂ ਦੇ ਕੈਂਪ ਲੱਗਦੇ ਆ ਔਰ ਰੋਡ ਸੇਫਟੀ ਦੇ, ਸੜਕ ਸੁਰੱਖਿਆ, ਕਿਉਂਕਿ ਇਹ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਇਸ ਗੱਲ ਦਾ ਇਲਮ ਹੈ ਕਿ ਬਰਨਾਲਾ ਕਲਾਂ ਪਿੰਡ ਨੂੰ ਸੜਕ ਸੁਰੱਖਿਆ ਵਾਸਤੇ ਇੱਕ ਰੋਲ ਮਾਡਲ ਦੇ ਤੌਰ ਤੇ ਰੱਖਿਆ ਗਿਆ ਹੈ। ਇਸ ਸਮਾਗਮ ਦੀ ਸ਼ਾਨ ਵਧਾ ਰਹੇ ਹਨ ਸਰਦਾਰ ਕੁਲਵਿੰਦਰ ਸਿੰਘ ਜੀ, ਪ੍ਰਧਾਨ ਗੁਰੂ ਨਾਨਕ ਮਿਸ਼ਨ ਹਸਪੀਟਲ ਢਾਹਾਂ ਕਲੇਰਾਂ, ਅਤੇ ਉਹਨਾਂ ਦੇ ਨਾਲ ਸਰਜੀਤ ਮਜ਼ਾਰੀ ਜੀ, ਮਾਸਟਰ ਹਰਿੰਦਰ ਜੀ, ਸੰਧੂ ਸਾਹਿਬ, ਪਰਦੇਸੀ ਸਾਹਿਬ ਔਰ ਬਹੁਤ ਸਾਰੇ ਅਹੁਦੇਦਾਰ ਇੱਥੇ ਬਿਰਾਜਮਾਨ ਹਨ। ਸਰਦਾਰ ਸਿੰਘ ਸਾਡੇ ਰਿਟਾਇਰਡ ਜ਼ਿਲ੍ਹਾ ਸਿੱਖਿਆ ਅਫਸਰ ਵੀ ਪਹੁੰਚੇ ਆ। ਸੋ ਗੱਲਾਂ ਜਦੋਂ ਸੜਕ ਸੁਰੱਖਿਆ ਦੀ ਗੱਲਾਂ ਕਰਦੇ ਆ ਤਾਂ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਜਿਹਦੀ ਲੋੜ ਆ, ਉਹ ਹੈ ਸਬਰ ਸੰਤੋਖ। ਸਬਰ ਸੰਤੋਖ ਘਟਦਾ ਜਾ ਰਿਹਾ। ਅਸੀਂ ਦੇਖਦੇ ਹਾਂ ਕਿ ਹਰ ਆਦਮੀ ਜਿਹੜਾ ਪੈਦਲ ਵੀ ਹੈ, ਉਹ ਵੀ ਕਈ ਵਾਰੀ ਸੜਕ ਤੇ ਇੱਦਾਂ ਕ੍ਰੋਸ ਕਰਦਾ ਕਿ ਜਿਹੜਾ ਕਾਰ ਵਾਲਾ ਹੈ ਉਹੀ ਬ੍ਰੇਕ ਲਾ ਲਵੇ ਜਾਂ ਸਕੂਟਰ ਵਾਲਾ ਹੀ ਬ੍ਰੇਕ ਲਾ ਲਵੇ ਵੀ ਮੈਂ ਪਹਿਲਾਂ ਲੰਘਣਾ। ਪੈਦਲ ਵਿਅਕਤੀ ਵੀ ਇੱਥੇ ਪਹੁੰਚ ਗਿਆ। ਅਸੀਂ ਕਈ ਵਾਰੀ ਦੇਖਦੇ ਹਾਂ, ਉਹ ਚੱਲਦਾ ਚੱਲਦਾ ਕਾਰ ਦੇ ਬਿਲਕੁਲ ਕੋਲ ਆ ਜਾਂਦਾ ਔਰ ਉਹਨੂੰ ਇੰਝ ਲੱਗਦਾ ਕਿ ਕਾਰ ਵਾਲਾ ਹੀ ਮਾੜਾ ਮੋਟਾ ਪਰੇ ਹੋ ਕੇ ਜਾਂ ਮੇਰੇ ਲਈ ਬ੍ਰੇਕ ਲਾਵੇ ਜਾਂ ਪਰੇ ਹੋ ਜਾਵੇ, ਮੈਂ ਨਹੀਂ ਰੁਕਣਾ। ਜਿਹੜੇ ਸਾਡੇ ਬੱਚੇ ਸਕੂਟਰਾਂ 'ਤੇ ਜਾਂਦੇ ਆ, ਮੋਟਰਸਾਈਕਲਾਂ 'ਤੇ ਜਾਂਦੇ ਆ, ਉਹਨਾਂ ਦੇ ਵਿੱਚ ਤਾਂ ਕਹਾਣੀ ਬਹੁਤ ਜ਼ਿਆਦਾ ਫਿਕਰ ਵਾਲੀ ਹੈ। ਬੱਚੇ, ਕਿਉਂਕਿ ਜਿਹੜਾ ਇੰਜਣ ਹੈ ਉਹਨੇ ਨਹੀਂ ਬੋਲਣਾ। ਜਿਹੜੇ ਇੰਜਣ 'ਤੇ ਅਸੀਂ, ਜਿਹੜੀ ਸਾਡੇ ਮੋਟਰਸਾਈਕਲ 'ਚ ਫਿੱਟ ਆ, ਸਕੂਟਰ 'ਚ ਫਿੱਟ ਆ, ਕਾਰ 'ਚ ਫਿੱਟ ਆ, ਉਸ ਇੰਜਣ ਨੇ ਕਦੇ ਨਹੀਂ ਕਹਿਣਾ ਵੀ ਮੈਨੂੰ ਹੌਲੀ ਚਲਾ। ਇਹ ਸਾਡਾ ਇਹ ਇਨਸਾਨੀ ਜਿਹੜਾ ਸੁਭਾਅ ਆ, ਉਹਦੇ ਉੱਤੇ ਨਿਰਭਰ ਕਰਦਾ। ਸੋ ਅਸੀਂ ਜਦੋਂ ਪਿੰਡਾਂ ਦੀਆਂ ਗਲੀਆਂ ਦੇ ਵਿੱਚ, ਹਰ ਗਲੀ ਦੇ ਨਾਲ, ਇੱਕ ਗਲੀ ਦੇ ਨਾਲ ਬਹੁਤ ਸਾਰੀਆਂ ਗਲੀਆਂ ਲੱਗਦੀਆਂ, ਪਤਾ ਨਹੀਂ ਕਿਹੜੀ ਗਲੀ ਦੇ ਵਿੱਚੋਂ ਕਿਸੇ ਨੇ ਨਿਕਲ ਆਉਣਾ। ਅਸੀਂ ਇਹ ਸੋਚ ਕੇ ਚੱਲੀਏ ਕਿ ਇਸ ਗਲੀ ਦੇ ਵਿੱਚ ਜਿੰਨੀਆਂ ਹੋਰ ਗਲੀਆਂ ਇਹਨਾਂ ਜੁੜਦੀਆਂ, ਉਹਨਾਂ ਸਾਰੀਆਂ 'ਚ ਕੋਈ ਨਾ ਕੋਈ ਆ ਰਿਹਾ। ਸਾਡੇ ਦਿਮਾਗ 'ਚ ਚਾਹੀਦਾ ਕਿ ਹਰ ਮੋੜ ਦੇ ਉੱਤੇ ਕੋਈ ਹੈਗਾ। ਜੇ ਇੱਕ ਡਰਾਈਵਰ, ਇੱਕ ਗੱਡੀ ਵਾਲਾ ਇਹ ਸਮਝੇ ਕਿ ਮੇਰੇ ਤੋਂ ਜਿਹੜਾ ਅਗਲਾ ਮੋੜ, ਮੈਂ ਅਗਲਾ ਮੋੜ ਆ ਰਿਹਾ, ਇਹਦੇ ਉੱਤੇ ਕੋਈ ਗੱਡੀ, ਕੋਈ ਸਕੂਟਰ, ਕੋਈ ਪੈਦਲ, ਕੋਈ ਸਾਈਕਲ ਵਾਲਾ ਹੈਗਾ, ਤਾਂ ਉਹ ਇਸ ਸੋਚ ਨਾਲ ਚੱਲੇ ਔਰ ਇਸ ਸੋਚ ਨਾਲ ਚੱਲੇ ਕਿ ਹਰ ਗਲੀ ਦੇ ਵਿੱਚ ਕੋਈ ਨਾ ਕੋਈ ਸਾਈਕਲ, ਕੋਈ ਵਿਅਕਤੀ ਆ ਸਕਦਾ। ਇਸ ਤਰ੍ਹਾਂ ਨਾਲ ਅਸੀਂ ਬਚ ਸਕਦੇ ਹਾਂ। ਔਰ ਬੜੇ ਪ੍ਰਿੰਸੀਪਲ ਬਣਾਏ ਨੇ ਜਿਹੜੇ ਮਾਹਰ ਆ, ਉਹ ਕਹਿੰਦੇ ਜਦੋਂ ਅਸੀਂ ਕਾਰ 'ਚ ਜਾਂਦੇ ਹਾਂ, ਜਿੰਨੀ ਸਾਡੀ ਸਪੀਡ ਆ, ਉਨਾ ਹੀ ਸਾਨੂੰ ਉਹ ਤੋਂ ਫੁੱਟ ਪਿੱਛੇ ਰਹਿਣਾ ਚਾਹੀਦਾ। ਜੇ 40 ਦੀ ਸਪੀਡ 'ਤੇ ਅਸੀਂ ਹਾਂ, ਤਾਂ ਜਿਹੜਾ ਅਗਲਾ ਬੰਦਾ ਉਹ ਤੋਂ ਅਸੀਂ ਉਨੇ ਹੀ ਫੁੱਟ ਪਿੱਛੇ ਰਹੀਏ ਔਰ ਬ੍ਰੇਕ ਲਾਉਣ ਦਾ ਚਾਂਸ ਤਾਂ ਹੀ ਆ। ਜੇ ਅਸੀਂ ਗੱਡੀ ਇਸ ਹਿਸਾਬ ਨਾਲ ਚਲਾਉਣੀ ਆ ਕਿ ਜਿਹੜੀ ਅਗਲੀ ਗੱਡੀ ਉਹਦੇ ਨਾਲ
ਕਿਸੇ ਨੂੰ ਸਰਟੀਫਿਕੇਟ ਮਿਲ ਜਾਣਾ ਬਹੁਤ ਵੱਡੀ ਗੱਲ ਨਹੀਂ।
ਸਭ ਤੋਂ ਵੱਡਾ ਉਸ ਬੱਚੇ ਦਾ ਸਿੱਖਿਅਤ ਹੋਣਾ ਅਤੇ ਸਿੱਖਿਅਤ ਹੋ ਕੇ ਇੱਕ ਸਮਾਜ ਦੇ ਵਿੱਚ ਚੰਗਾ ਰੁਤਬਾ ਰੱਖਣ ਦੇ ਬਾਵਜੂਦ ਆਪਣਾ ਇੱਕ ਰੁਜ਼ਗਾਰ ਦਾ ਧੰਦਾ ਜਿਹੜਾ ਸ਼ੁਰੂਆਤ ਕਰਨਾ, ਉਹ ਉਹਦੇ ਲਈ ਬਹੁਤ ਵੱਡੀ ਪ੍ਰਾਪਤੀ ਹੁੰਦੀ ਹੈ। ਕਿਉਂਕਿ ਕਈ ਬੱਚੇ ਪੜ੍ਹਦੇ ਆ, ਕਈ ਸਕੂਲਾਂ ਜਾਂ ਕਾਲਜਾਂ ਦੇ ਵਿੱਚ ਨਹੀਂ ਪੜ੍ਹ ਸਕਦੇ ਤੇ ਉਹ ਜ਼ਿੰਦਗੀ ਵਿੱਚ ਸੋਚਦੇ ਰਹਿੰਦੇ ਨੇ ਕੁਛ ਨਾ ਕੁਛ ਮੇਰੇ ਕੋਲ ਕੋਈ ਸਕਿੱਲ ਹੁੰਦੀ, ਕੋਈ ਕਰ ਸਕਦਾ। ਤੇ ਉਹਦੇ ਤਹਿਤ 2009 ਤੋਂ ਇਹ ਪ੍ਰਬੰਧ ਸਟਾਰਟ ਕੀਤਾ ਸੀ ਇਸ ਟਰਸਟ ਨੇ ਤੇ ਸਿਲਾਈ ਸੈਂਟਰ ਦੀ ਸ਼ੁਰੂਆਤ ਕੀਤੀ ਸੀ ਕਿ ਲਗਾਤਾਰ ਚੱਲ ਰਹੀ ਹੈ। ਇੱਕ ਸਾਲ ਦੀ ਇਹ ਪੂਰੀ ਟ੍ਰੇਨਿੰਗ ਦਿੱਤੀ ਜਾਂਦੀ ਹੈ, ਜਿਹਦੇ ਵਿੱਚ ਸਾਡੇ ਮੈਡਮ ਪਰਮਜੀਤ ਕੌਰ ਜੀ ਬੈਠੇ ਨੇ, ਜਿਨ੍ਹਾਂ ਦੀਆਂ ਬਹੁਤ ਵੱਡਾ ਜਿਨ੍ਹਾਂ ਦਾ ਇਹ ਸੇਵਾ ਦੇ ਵਿੱਚ ਹੱਥ ਹੈ। ਤੇ ਸ਼ਾਮ ਨੂੰ ਫਿਰ ਜਦੋਂ 2 ਘੰਟੇ ਜਾਂ 3 ਘੰਟੇ ਇਹਨਾਂ ਕੋਲ 4, 5 ਤੋਂ ਲੈ ਕੇ ਜਾਂ 4 ਤੋਂ ਲੈ ਕੇ 7 ਵਜੇ ਤੱਕ ਸਮਾਂ ਇਹਨਾਂ ਨੂੰ ਦੇਈਦਾ ਵੀ ਕਿਸੇ ਨਾ ਕਿਸੇ ਤਰ੍ਹਾਂ ਇਹ ਬੱਚੇ ਜਿੱਥੇ ਆਪਣੇ ਮਾਂ-ਬਾਪ ਨਾਲ ਹੱਥ ਵਟਾਉਂਦੇ ਆ, ਮਾਂ-ਬਾਪ ਦੀ ਸੇਵਾ ਕਰਦੇ ਆ, ਉੱਥੇ ਸਮਾਜਿਕ ਰੁਤਬਾ ਵੀ ਕੋਈ ਨਾ ਕੋਈ ਆਪਣਾ ਬਣਾ ਲੈਣਾ। ਸਾਡੇ ਗੱਦਾ ਸਾਹਿਬ ਵੀ 2-4 ਮਿੰਟ 'ਚ ਜਸਪਾਲ ਸਿੰਘ ਗੱਦਾ ਪਹੁੰਚਣ ਵਾਲੇ ਆ ਅਤੇ ਇੱਕ ਦੋ ਮੈਂਬਰ ਹੋਰ ਵੀ ਪਹੁੰਚਣ ਵਾਲੇ ਆ, ਕਿਉਂਕਿ ਰੋਡ ਸੇਫਟੀ ਦੇ ਉੱਤੇ ਵੀ ਗੱਲ ਜ਼ਰੂਰ ਕੀਤੀ ਜਾਂਦੀ ਜਦੋਂ ਵੀ ਕਿਤੇ ਕੋਈ ਸਮਾਗਮ ਹੁੰਦਾ, ਕਿਉਂਕਿ ਟਰਸਟ ਨੇ ਆਪਣਾ ਹਿੱਸਾ ਜਿਹੜਾ ਆ ਉਹਦੀ ਜਿਹੜਾ ਹੈਗਾ ਸੜਕ ਸੁਰੱਖਿਆ ਸੇਵਾ ਸੁਸਾਇਟੀ, ਉਹਦੇ ਵਿੱਚ ਵੀ ਸਾਡਾ ਜਿਹੜਾ ਹਿੱਸਾ ਆ ਅਸੀਂ ਕਲੱਬ ਕੀਤਾ ਅਸੀਂ ਉਸ ਸੁਸਾਇਟੀ ਦੇ ਨਾਲ, ਅਤੇ ਮੈਂ ਉਸ ਸੁਸਾਇਟੀ ਦਾ ਵੀ ਮੀਤ ਪ੍ਰਧਾਨ ਆ। ਉਹਦੇ ਤਹਿਤ ਅਸੀਂ ਕਾਫੀ ਸੇਵਾਵਾਂ ਪਿੰਡ ਦੇ ਵਿੱਚ ਜਾਂ ਬਾਹਰ ਵੀ ਦਿੱਤੀਆਂ ਜਾਂਦੀਆਂ, ਜਿਹਦੇ ਨਾਲ ਬੱਚਿਆਂ ਨੂੰ ਵਹੀਕਲ ਚਲਾਉਣ ਤੋਂ ਪਹਿਲਾਂ ਕੁਛ ਉਹ ਜਿਹੜੇ ਸਾਨੂੰ ਇੱਕ ਰੂਲ ਰੈਗੂਲੇਸ਼ਨ ਜਿਹੜੇ ਆ ਸਾਡੇ ਸਾਹਮਣੇ ਸਾਨੂੰ ਦਿੱਤੇ ਜਾਂਦੇ ਆ, ਜਿਸ ਤਹਿਤ ਆਪਾਂ ਗੱਡੀ ਚਲਾਉਣੀ ਹੁੰਦੀ ਹੈ ਜਾਂ ਸੜਕ 'ਤੇ ਚੱਲਣਾ ਹੁੰਦਾ ਜਾਂ ਸੜਕ 'ਤੇ ਚੱਲਦਿਆਂ ਆਪਣੇ ਆਪ ਨੂੰ ਸੁਰੱਖਿਅਤ ਰੱਖਣਾ ਹੁੰਦਾ, ਉਹਦੇ ਤਹਿਤ ਵੀ ਗੱਲਬਾਤ ਕੀਤੀ ਜਾਂਦੀ ਹੈ। ਮੈਂ ਧੰਨਵਾਦ ਕਰਦਾ ਇੱਥੇ ਸਾਰੇ ਜਿੱਥੇ ਬੱਚਿਆਂ ਨੇ ਪੂਰਾ ਇੱਕ ਸਾਲ ਲਗਾ ਕੇ ਇਸ ਸਾਡੇ ਮੈਡਮ ਪਰਮਜੀਤ ਕੌਰ ਜੀ ਦਾ ਵੀ ਇੱਜ਼ਤ ਮਾਣ ਵਧਾਇਆ, ਅਤੇ ਕਿਉਂਕਿ ਬੱਚੇ ਉਸ ਵੇਲੇ ਹੀ ਕੋਈ ਪ੍ਰਾਪਤੀ ਕਰਦੇ ਆ ਜਦੋਂ ਉਹ ਆਪਣੇ ਟੀਚਰ ਦਾ ਸਤਿਕਾਰ ਕਰਦੇ ਹੋਣ। ਜਦੋਂ ਜੇ ਆਪਾਂ ਆਪਣੇ ਟੀਚਰ ਦਾ ਸਤਿਕਾਰ ਨਾ ਕਰੀਏ, ਕਿਉਂਕਿ ਟੀਚਰ ਇੱਕ ਗੁਰੂ ਹੁੰਦਾ, ਸੰਸਾਰਕ ਗੁਰੂ ਸਾਡਾ ਟੀਚਰ ਹੈ। ਕਿਸੇ ਨਾ ਕਿਸੇ ਕਿੱਤੇ ਦੇ ਵਿੱਚ ਜਦੋਂ ਆਪਾਂ ਕੋਈ ਮੁਹਾਰਤ ਹਾਸਲ ਕਰਦੇ ਹਾਂ, ਤੇ ਮੈਂ ਵੀ ਬੜਾ ਪਤਾ ਕੁਲਵਿੰਦਰ ਸਿੰਘ ਹੋਣਾਂ ਨੂੰ ਤੇ ਮੈਂ ਜਦੋਂ ਕਾਲਜ ਪੜ੍ਹਦਾ ਸੀ, ਮੇਰੀ ਆਦਤ ਹੁੰਦੀ ਸੀ ਮੈਂ ਹਰੇਕ ਪ੍ਰੋਫੈਸਰ ਦੇ ਪੈਰੀਂ ਹੱਥ ਜ਼ਰੂਰ ਲਾਉਣੇ ਆ, ਗੋਡੀ ਹੱਥ ਜ਼ਰੂਰ ਲਾਉਣੇ। ਤੇ ਕਈ ਇਹੋ ਜਿਹੇ ਪ੍ਰੋਫੈਸਰ ਸੀ ਜਿਹੜੇ ਬੜੇ ਸਖਤ ਸੀ, ਪਰ ਮੇਰੇ ਨਾਲ ਬੜੇ ਨਰਮ ਹੋ ਗਏ। ਇਸੇ ਕਰਕੇ ਵੀ ਬੱਚਾ ਜਿਹੜਾ ਯਾਰ ਪੈਰੀਂ ਹੱਥ ਲਾਉਂਦਾ। ਤੇ ਹੁਣ ਵੀ ਜਦੋਂ ਸਾਨੂੰ ਕਿਤੇ ਮਿਲਦੇ ਸੀ, ਉਹਨੇ ਪੈਰੀਂ ਹੱਥ ਲਾਉਣੇ, ਕਹਿੰਦੇ ਨਾ ਨਾ ਹੁਣ ਨਾ ਲਾਇਓ ਤੁਸੀਂ, ਸਾਡਾ ਤੁਹਾਡਾ ਰੁਤਬਾ ਤੋਂ ਉੱਚਾ ਹੋ ਗਿਆ। ਪਰ ਕਹਿੰਦੇ ਨਹੀਂ, ਅਸੀਂ ਕਿਹਾ ਜੀ ਤੁਹਾਡਾ ਰੁਤਬਾ ਹਮੇਸ਼ਾ ਹੀ ਉੱਚਾ ਰਹਿਣਾ, ਗੁਰੂ ਦਾ ਰੁਤਬਾ ਹਮੇਸ਼ਾ ਹੀ ਉੱਚਾ ਰਹਿੰਦਾ, ਕਿਉਂਕਿ ਗੁਰੂ ਭਾਵੇਂ ਆਪ ਉਸੇ ਸਥਾਨ ਤੇ ਰਹਿੰਦਾ, ਉਹਦੇ ਦਿੱਤੀ ਸਿੱਖਿਆ ਦੁਆਰਾ ਉਹ ਬੱਚੇ IAS, IPS ਅਤੇ ਵੱਡੇ ਵੱਡੇ ਸਥਾਨ ਪ੍ਰਾਪਤ ਕਰਦੇ ਹੈ। ਉਹ ਭਾਵੇਂ ਆਪ ਪ੍ਰੋਫੈਸਰ ਹੀ ਰਹਿੰਦਾ ਹੈਗਾ, ਪਰ ਉਹਦੀ ਦਿੱਤੀ ਵਿੱਦਿਆ ਸਦਕਾ ਉਹ ਪੰਜਾਬ, ਉਹ ਪੂਰੇ ਸੰਸਾਰ ਦੇ ਵਿੱਚ, ਦੇਸ਼ ਦੇ ਵਿੱਚ ਵੱਡੇ ਰੁਤਬੇ ਪਾ ਕੇ ਇੱਕ ਸਤਿਕਾਰ ਆਪਣਾ ਪਾਉਂਦੇ ਆ। ਇਸ ਕਰਕੇ ਮੈਂ ਸਾਰੇ ਬੱਚਿਆਂ ਨੂੰ ਇਹ ਬੇਨਤੀ ਜ਼ਰੂਰ ਕਰਦਾ ਕਿ ਤੁਸੀਂ ਜ਼ਰੂਰ ਆਪਣੇ ਟੀਚਰ ਦਾ, ਆਪਣੇ ਮਾਂ-ਬਾਪ ਦਾ ਸਤਿਕਾਰ ਕਰਨਾ ਆਪਾਂ ਸਿੱਖੀਏ, ਜਿਨ੍ਹਾਂ ਨੇ ਸਾਨੂੰ ਜਨਮ ਦਿੱਤਾ ਅਤੇ ਜਨਮ ਦੇਣ ਤੋਂ ਬਾਅਦ ਫਿਰ ਸਾਨੂੰ ਟੀਚਰ ਨੇ ਇੱਕ ਸਿੱਖਿਆ ਦਿੱਤੀ, ਸਾਨੂੰ ਟੀਚਰ ਨੇ ਇੱਕ ਸਮਾਜ ਵਿੱਚ ਰਹਿਣਾ ਸਿਖਾਇਆ। ਤੇ ਕਿਉਂਕਿ ਮੈਂ ਚੇਅਰਮੈਨ ਸਾਹਿਬ ਦੇ ਗਿਆਨ ਸਦਕਾ ਕੁਛ ਦੱਸਣਾ ਚਾਹੁੰਦਾ, ਕਿਉਂਕਿ ਸਾਡਾ ਟਰੱਸਟ ਬਹੁਤ ਸਾਰੀਆਂ ਸੇਵਾਵਾਂ ਜਿਹੜੀਆਂ ਆ ਇਹ ਕਰ ਰਿਹਾ ਗੁਰੂ ਦੀ ਕਿਰਪਾ ਨਾਲ, ਜਿੱਥੇ ਤੇ ਰੋਡ ਸੇਫਟੀ ਦੇ ਵਿੱਚ 40 ਸਕੂਲਾਂ ਦੇ ਵਿੱਚ ਘੱਟੋ ਘੱਟ ਕਲੱਬ ਬਣਾਏ ਹੋਏ ਆ, ਜਿੱਥੇ ਜਿਹੜੇ ਸਕੂਲ ਹੈ ਉਹਨਾਂ ਜਿਹੜੇ ਬੱਚੇ ਹੈ ਉਹਨਾਂ ਦਾ ਅਸੀਂ 11-11 ਬੰਦੇ ਉਹਨਾਂ ਦੇ ਵਿੱਚ ਸ਼ਾਮਲ ਕੀਤੇ ਹੈ। ਉਹਨਾਂ ਚੋਂ ਇੱਕ ਪ੍ਰਧਾਨ ਬਣਾਇਆ, ਇੱਕ ਸਕੱਤਰ ਬਣਾਇਆ, ਤੇ ਉਹਨਾਂ ਬੱਚਿਆਂ ਨੂੰ ਅਸੀਂ ਰੋਡ ਸੇਫਟੀ ਤੇ ਸਿੱਖਿਅਤ ਕਰਦੇ ਹਾਂ ਤੇ ਉਹ ਤੋਂ ਉਹੀ ਬੱਚੇ ਫਿਰ ਉਸ ਸਕੂਲ ਦੇ ਵਿੱਚ ਜਿਹੜਾ ਆ ਉਹ ਗਿਆਨ ਦਿੰਦੇ ਆ ਕਿ ਕਿਸ ਤਰ੍ਹਾਂ ਰੋਡ ਸੇਫਟੀ ਦੇ ਅਨੁਕੂਲ ਆਪਾਂ ਸੜਕ ਦੇ ਉੱਤੇ ਚੱਲਣਾ ਹੈਗਾ। ਤੇ ਇਹ ਸਾਡੀਆਂ ਐਕਟੀਵਿਟੀ ਲਗਾਤਾਰ ਚੱਲਦੀਆਂ ਰਹਿੰਦੀਆਂ। ਅੱਜ ਵੀ ਸਾਡੇ ਇੱਕ ਇੰਚਾਰਜ ਪ੍ਰਵੀਨ ਜੀ ਹੈਗੇ ਆ ASI, ਉਹ ਜ਼ਿਲ੍ਹੇ ਦੇ ਇੰਚਾਰਜ ਹੈ ਰੋਡ ਸੇਫਟੀ ਦੇ, ਪਰ ਉਹ ਉਹਨਾਂ ਦੀ ਡਿਊਟੀ ਲੱਗੀ ਕਿਸੇ ਹੋਰ ਪਾਸੇ, ਉਹ ਇੱਥੇ ਪਹੁੰਚ ਨਹੀਂ ਸਕੇ, ਨਹੀਂ ਤਾਂ ਉਹਨਾਂ ਨੇ ਆ ਕੇ ਚੰਗੀ ਤਰ੍ਹਾਂ ਇਸ ਵਿਸ਼ੇ ਦੇ ਉੱਤੇ ਬੋਲਣਾ ਸੀ ਤੇ ਬੱਚਿਆਂ ਨੂੰ ਸਿੱਖਿਅਤ ਕਰਨਾ ਸੀ। ਉਸ ਤੋਂ ਬਾਅਦ ਅਸੀਂ ਜਦੋਂ ਸਟਾਰਟ ਕੀਤਾ ਟਰਸਟ, ਅਸੀਂ ਕੀਰਤਨ ਵੀ ਬੱਚਿਆਂ ਨੂੰ ਸਿਖਾਇਆ, ਪਰ ਕੁਝ ਸਮੇਂ ਬਾਅਦ ਬੱਚੇ ਫਿਰ ਸਾਡੇ ਘਟ ਗਏ, ਫਿਰ ਕੀਰਤਨ ਬੰਦ ਹੋ ਗਿਆ, ਕੋਈ ਬੱਚੇ ਨਹੀਂ ਸੀ ਆਉਂਦੇ। ਗੱਤਕਾ ਵੀ ਸਿਖਾਇਆ ਬੱਚਿਆਂ ਨੂੰ। ਉਸ ਤੋਂ ਬਾਅਦ ਹੁਣ ਜਿਹੜੇ ਗਰੀਬ ਲੋਕ ਆਪਣਾ ਇਲਾਜ ਨਹੀਂ ਕਰਵਾ ਸਕਦੇ, ਉਹਨਾਂ ਦੇ ਲਈ ਟਰਸਟ ਜਿੰਨੀ ਹੋ ਸਕੇ ਵੱਧ ਤੋਂ ਵੱਧ ਮਦਦ ਕਰਦਾ ਉਹਨਾਂ ਲੋਕਾਂ ਦੀ। ਜਿਹੜੀਆਂ ਬੱਚੀਆਂ ਦੇ ਮਾਂ-ਬਾਪ ਗਰੀਬ ਹੈ ਜਾਂ ਲੋੜਵੰਦ ਹੈ, ਵਿਆਹ ਸਮੇਂ ਉਹਨਾਂ ਦੀ ਮਦਦ ਕੀਤੀ ਜਾਂਦੀ ਹੈ। ਅਤੇ ਪਿੰਡ ਦੇ ਵਿੱਚ ਕਿਸੇ ਨੂੰ ਵੀ ਖੁੱਲ੍ਹ ਹੈ, ਜਿਹੜੀਆਂ ਇੱਥੇ ਸਿਲਾਈ ਸੈਂਟਰ ਚੱਲਦਾ, ਉਹ ਕਿਸੇ ਪਿੰਡ ਤੋਂ ਵੀ ਆ ਕੇ ਬੱਚੀ ਜਿਹੜੀ ਇੱਥੇ ਸਿੱਖਿਅਤ ਹੋ ਸਕਦੀ ਹੈ। ਇੱਕ ਅੱਖਾਂ ਦਾ ਕੈਂਪ ਸਾਡਾ ਲਗਾਇਆ ਜਾਂਦਾ ਹੈ, ਜਿਹੜਾ ਬਹੁਤ ਵੱਡੇ ਪੱਧਰ ਤੇ ਹੁੰਦਾ। ਪੂਰੇ ਜ਼ਿਲ੍ਹੇ ਦੇ ਵਿੱਚੋਂ ਘੱਟ ਤੋਂ ਘੱਟ ਵੀ 100 ਦੇ ਕਰੀਬ ਸਾਡੇ ਕੋਲ ਮਰੀਜ਼ ਹੋ ਜਾਂਦਾ ਹੈ, ਜਿਹੜਾ ਅਸੀਂ ਸੀਐਮਸੀ ਲੁਧਿਆਣਾ ਜਾ ਕੇ ਉਹਨਾਂ ਦਾ ਇਲਾਜ ਕਰਵਾਉਂਦੇ ਹਾਂ। ਉਸ ਦੇ ਨਾਲ ਦੋ ਬਲੱਡ ਡੋਨੇਸ਼ਨ ਕੈਂਪ ਲਗਾਉਂਦੇ ਹਾਂ, ਜਿਸ ਤਹਿਤ ਪਿੱਛੇ ਵੀ ਅਸੀਂ ਇੱਕ ਪੀਜੀਆਈ ਤੋਂ ਕੈਂਪ ਲਗਾਇਆ ਜੂਨ ਦੇ ਵਿੱਚ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।